ਕੀ ਇਹ ਕੌਮ ਨੂੰ ਵੀ ਸੋਚਣ ਦੀ ਲੋੜ ਹੈ, ਜਿਸ ਤਰੀਕੇ ਦੇ ਨਾਲ ਗਿਣਤੀ ਦੇ ਵਿੱਚ ਅਸੀਂ ਘਟਦੇ ਜਾ ਰਹੇ?
ਮੈਨੂੰ ਲੱਗਦਾ ਵੀ ਪਿੱਛੇ ਜਿਹੇ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੌਜ ਦੇ ਉੱਚ ਅਧਿਕਾਰੀਆਂ ਨੂੰ ਕੁਛ ਪੱਤਰ ਵੀ ਦਿੱਤੇ ਸੀ ਕਿ ਜਿਹੜਾ ਕੋਟਾ ਘਟਾਇਆ ਗਿਆ ਸਿੱਖਾਂ ਦਾ, ਵੀ ਉੱਤੇ ਗੌਰ ਕੀਤਾ ਜਾਵੇ। ਤੇ ਬਾਕੀ ਦੇਖੋ, ਸਿੱਖ ਤੇ ਕਮਰਸ਼ੀਅਲ ਕੌਮ ਹੈ ਹੀ ਆ ਤੇ ਹਮੇਸ਼ਾ ਰਹਿਣੀ ਆ। ਜਿੱਥੋਂ ਤੱਕ ਆਬਾਦੀ ਦੀ ਗੱਲ ਆ, ਥੋੜ੍ਹੇ ਦਿਨ ਪਹਿਲਾਂ ਹੀ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਸੁਨਾਮ ਹੋਈ ਆ ਤੇ ਬੜਾ ਸੋਹਣਾ ਸਰਦਾਰ ਬੱਚਾ ਸਾਡਾ, ਸੋਹਣੀ ਦਸਤਾਰ ਸਜਾਉਂਦਾ, ਹਰਜੋਤ ਸਿੰਘ ਹੀ ਸ਼ਾਇਦ ਉਹਦਾ ਨਾਮ, ਤੇ ਇਕਲੌਤਾ ਪੁੱਤ ਸੀ, ਉਹ ਵੀ ਦੁਨੀਆ ਤੋਂ ਗਿਆ, ਹਾਦਸਾ ਹੋ ਗਿਆ। ਤੇ ਮੈਂ ਤੇ ਪਹਿਲਾਂ ਵੀ ਸਾਰਿਆਂ ਨੂੰ ਇਹ ਗੱਲ ਆਖਦਾ ਵਾਂ ਵੀ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਇਕੱਲਾ ਤੇ ਰੁੱਖ ਵੀ ਨਾ ਹੋਵੇ। ਇਸ ਕਰਕੇ ਅੱਗੇ ਵਧਣ ਦੀ ਲੋੜ ਆ, ਸਾਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਆ। ਤੋ ਜਿੱਥੋਂ ਤੱਕ ਸਾਡੀ ਔਲਾਦ ਦੀ ਗੱਲ ਆ, ਗੁਰੂ ਤੇ ਭਰੋਸਾ ਰੱਖ ਕੇ ਆਪਾਂ ਨੂੰ ਇਸ ਪਾਸੇ ਥੋੜ੍ਹਾ ਅੱਗੇ ਵਧਣਾ ਚਾਹੀਦਾ, ਇਕੱਲੇ ਤੱਕ ਨਹੀਂ ਰਹਿਣਾ ਚਾਹੀਦਾ। ਦੋ ਜਾਂ ਦੋ ਤੋਂ ਵੱਧ ਬੱਚੇ ਜਿਹੜੇ ਆ, ਉਹ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਇਹਦੇ ਤੇ।
ਇੱਕ ਤੁਹਾਡੇ ਵੱਲੋਂ ਸਰ, ਜਿਹੜੇ ਪਿੱਛੇ ਅਨਾਉਂਸਮੈਂਟ ਹੋਈ ਹੈ ਵੀ ਬੰਦੇ ਸਾਡਾ ਜਿਹੜਾ ਸਿੱਖ ਧਰਮ ਹੈ, ਉਹਦੀ ਆਬਾਦੀ ਘਟ ਰਹੀ ਹੈ, ਇਹ
ਉਹਨੇ ਕਾਰਨ ਤੇ ਵੇਖੋ ਬਹੁਤ ਸਾਰੇ ਹੁੰਦੇ ਨੇ।
ਹਾਂਜੀ।
ਬਾਕੀ ਕਿਉਂਕਿ ਸਿੱਖਾਂ ਦੀ ਇੱਕ ਵੱਖਰੀ ਆਇਡੈਂਟਿਟੀ ਆ, ਪਛਾਣ ਆ, ਪਛਾਣੇ ਤਾਂ ਅਸੀਂ ਕਰੋੜਾਂ 'ਚ ਵੀ ਜਾਂਦੇ ਹਾਂ, ਪਰ ਫਿਰ ਵੀ ਇੱਥੇ ਤਵੱਜੋ ਦੇਣ ਦੀ ਲੋੜ ਹੈ। ਪਿੱਛੇ ਜਿਹੇ ਗੱਲ ਆਈ ਸੀ ਸਾਰੇ ਪਾਸੇ ਵੀ ਚਾਰ ਜਾਣਿਆਂ ਦੇ ਮਗਰ ਹੁਣ ਸਾਡੇ ਤਿੰਨ ਦੀ ਅਨੁਪਾਤ ਆ। ਜੇ ਦੋ ਜੋੜੇ ਆ ਤੇ ਉਹਨਾਂ ਦੇ ਪਿੱਛੇ ਤਿੰਨ ਬੱਚੇ ਆ ਤੇ 1.60 ਆ ਦੋਵਾਂ ਦੇ ਮਗਰ, ਤੋ ਤਿੰਨ ਹੀ ਰਹਿ ਗਈ। ਤੋ ਇਸ ਹਿਸਾਬ ਦੇ ਨਾਲ ਤੇ ਆਪਣਾ ਜਿਹੜਾ ਅਨੁਪਾਤ ਆ ਉਹ ਠੀਕ ਨਹੀਂ ਆ, ਤੇ ਉਹਨੂੰ ਠੀਕ ਕਰਨ ਦੀ ਲੋੜ ਆ। ਬਾਕੀ ਤਾਂ ਹਰ ਇੱਕ ਨੇ ਆਰਥਿਕਤਾ ਦੇਖਣੀ ਹੁੰਦੀ ਆ, ਪਰ ਗੁਰੂ ਤੇ ਭਰੋਸਾ ਕਰਕੇ, ਗੁਰੂ ਤੇ ਟੇਕ ਰੱਖ ਕੇ, ਸੈਲ ਪੱਥਰ ਮੈਂ ਜੰਤ ਉਪਾਇ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਮੈਂ ਕੱਲ੍ਹ ਇਹ ਗੁਰਦੁਆਰਾ ਸਾਹਿਬ ਗੁਰੂ ਕਾ ਲਾਹੌਰ ਵੀ ਗਿਆ ਸੀ, ਕਲਗੀਧਰ ਪਾਤਸ਼ਾਹ ਜੀ ਦਾ ਵਿਆਹ ਪੁਰਬ ਮਨਾਇਆ ਗਿਆ ਤੇ ਮੈਂ ਉੱਥੇ ਵੀ ਕੌਮ ਨੂੰ ਇਹ ਅਪੀਲ ਕੀਤੀ ਵੀ ਆਪਾਂ ਹੁਣ ਅੱਗੇ ਵਧੀਏ ਤੇ ਦੋ ਤੋਂ ਜ਼ਿਆਦਾ, ਘੱਟੋ ਘੱਟ ਦੋ ਤਿੰਨ, ਤੇ ਬਾਕੀ ਰੱਬ ਦੀ ਬਖਸ਼ਿਸ਼ ਸਮਝ ਕੇ। ਸਾਨੂੰ ਇਕੱਲਾ ਰੁੱਖ ਵੀ ਸਿਆਣੇ ਕਹਿੰਦੇ ਠੀਕ ਨਹੀਂ ਆ, ਤੇ ਇਸ ਪਾਸੇ ਥੋੜ੍ਹਾ ਅੱਗੇ ਵਧਣਾ ਚਾਹੀਦਾ। ਬਾਕੀ ਗੁਰੂ ਤੇ ਟੇਕ ਰੱਖਣੀ ਚਾਹੀਦੀ, ਭਰੋਸਾ ਰੱਖਣਾ ਚਾਹੀਦਾ। ਦੇਣ ਵਾਲਾ, ਪਾਲਣ ਵਾਲਾ, ਪੈਦਾ ਕਰਨ ਵਾਲਾ ਅਕਾਲ ਪੁਰਖ ਆ। ਗੁਰੂ।